ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਬਠਿੰਡਾ ਵਿਖੇ ਇੱਕ ਸ਼ਰਮਨਾਕ ਗੱਲ ਸਾਹਮਣੇ ਆਈ ਹੈ ਕਿ ਇੱਕ ਮਹਿਲਾ ਦੇ ਜਿਹੜੇ ਉਸਦੇ ਪਤੀ ਵੱਲੋਂ ਹੀ ਕੇਸ ਕੱਟ ਦਿੱਤੇ ਗਏ ਹੈਗੇ। ਇਹ ਮਹਿਲਾ ਖੜੀ ਹੈਗੀ, ਇਹਦੇ ਜਿਹੜੇ ਕੇਸ ਸੀਗੇ ਜਿਹੜੇ ਉਹ ਕੇਸ ਕੱਟ ਦਿੱਤੇ ਗਏ ਹੈਗੇ। ਅ, ਆਪਾਂ ਗੱਲਬਾਤ ਵੀ ਕਰਾਂਗੇ ਵੀ ਕਿਉਂ ਕੱਟ ਦਿੱਤੇ ਗਏ ਹੈਗੇ, ਉਹਨਾਂ ਕੇਸਾਂ ਦਾ ਕੀਤਾ ਕੀ ਹੈਗਾ। ਇਹਦੇ ਬਾਲ ਸੀ ਜਿਹੜੇ ਦੱਸਿਆ ਜਾ ਰਿਹਾ ਕਿ ਵੀ ਪੂਰੀ ਇਹਦੀ ਗੁੱਤ ਹੁੰਦੀ ਸੀ, ਵੱਡੇ ਬਾਲ ਸੀਗੇ, ਪਰ ਇਹਦੇ ਪਤੀ ਵੱਲੋਂ ਕੱਟ ਦਿੱਤੇ ਗਏ। ਇਹ ਵੀ ਦੱਸਿਆ ਜਾ ਰਿਹਾ ਕਿ ਵੀ ਉਹ ਨਸ਼ਾ ਕਰਦਾ ਹੈਗਾ। ਅ, ਕਿਆ ਨਾਮ ਹੈ ਆਪਕਾ?
मेरा नाम बस जी पति माया है, उसका नाम मालती है।
ਤੇ ਤੇਰੇ ਜਿਹੜੇ ਬਾਲ ਹੈਗੇ, ਕੇਸ ਹੈਗੇ, ਉਹ ਕੱਟਤੇ ਹੈਗੇ, ਕਿਹਨੇ ਕੱਟਤੇ, ਕਿਉਂ ਕੱਟੇ ਗਏ?
वो इसके दे, दी, मार मार के पागल बना दिया कि पागल खाने भेज दूंगा, तेरे बाप से पैसे लेने, हमेशा मांगते, बाकी रब जाने। और नहीं और नहीं।
ਤੇ ਜਦ ਬਾਲ ਕੱਟੇ ਗਏ ਤੈਨੂੰ ਕੋਈ ਪਤਾ ਨਹੀਂ ਲੱਗਾ ਕਿ ਪਤਾ ਸੀ?
नहीं, बाल काटे, मैं मना करी थी कि मेरे को मारा था जी, ये मोढा मेरा पूरा तोड़ दिया तो मेरे से उठा नहीं जा रहा था, मैं लड़ भी नहीं पा रही थी, मेरा गला भी नक्का देखो सारा ये गला भी घोटा कितनी बार।
ਫਿਰ ਜਦੋਂ ਕੇਸ ਕੱਟੇ ਗਏ ਫਿਰ ਕਿੱਧਰ ਲੈ ਗਿਆ ਉਹ?
पता नहीं, मैं तो देखा नहीं, मैं मेरे को अभी ना दवाई लगी हुई है सिर की, आपको दिखाऊंगी दो सौ का पत्ता, वो दो बार ही लाया, उसके बाद नहीं लाया, तो मैं थोड़ा सा।
ਉਹ ਕੱਟ ਕੇ ਸਾਥ ਹੀ ਲੈ ਗਏ ਆਪਕੇ?
हाँ जी।
अ, क्या नशे पते करता है कोई ऐसे?
हाँ, चिट्टा लाਉਂਦਾ जी।
चिट्टा लगा कितने के समय से?
और ये नहीं पता पर चिट्टा ਲਾਉਂਦਾ, मैं अपनी आंखों से देखी हूँ।
आपकी शादी कब हुई थी?
मेरी शादी दो हज़ार पंद्रह लास्ट में हुई।
माँ बाप ने करी थी कि वैसे ही हो?
नहीं, मेरे मासी मासा है गए तो उन्होंने मामी मामा और नहीं, मैं सबसे मिल के पापा बड़े नहीं आ पाए थे तो मैंने बता के करी थी। हाँ भाई कोई बात नहीं, बाद में सारे आते हैं।
ये ये ਕਿੱਥੋਂ ਦਾ ਰਹਿਣ ਵਾਲਾ ਹੈ ਤੇ ਆਪ कहाँ से रहने वाले?
ये ये नहीं पता मेरे को ये कहाँ के हैं, तो इनके बाप जानते हैं, हम तो कानपुर धाने में हुआ मेरा पिंड।
जहाँ पे क- कहाँ से रहते थे?
यहाँ पे तो ये परशुराम नगर ग्यारह जी पे दस नंबर सुरखपीर रोड में मेरे मासी है, महावीर दल में मासा की कैंटीन है, मामा जी हैं, तो भरा है, भाई बहन सब इतने हैं।
कितने बच्चे हैं?
मेरे तो बस ये एक मुंडा है, एक ये कुड़ी है बस।
ਤੇ ਫਿਰ ਖਾਣ ਪੀਣ ਕਾ, ਰੋਟੀ ਤੇ ਚਾਹ ਪਾਣੀ ਦਾ?
ये गली गवान सारे रल मिल के देते हैं सब, जो भी है जहाँ भी रहते हैं।
ਤੇ ਹੁਣ ਗੁਜ਼ਾਰਾ ਕਿੱਥੇ ਕਰਦੇ, ਕਿੱਥੇ ਰਹਿੰਦੇ ਹੋਗੇ?
मैं काम करती हूँ अभी तो रूम दीदी ने दिया हुआ, दो जगह काम पे जाती हूँ, थोड़ा बहुत बचत किया उतना कर आती हूँ, सब दे देते हैं।
ਰਹਿੰਦੇ ਕਿੱਥੇ ਹੋਗੇ?
रहने वो तूड़ी वाली ये चौदह नंबर गली से कमरा भी दिया हुआ है कि यहाँ ना सो बेटा सो जा, नहीं ये रूम दिया हुआ है इधर, वो अभी खोला नहीं है, पैसे देने हैं दो हज़ार पहले एडवांस।
ਨਾਲ ਅ, ਇੱਥੋਂ ਦੇ ਮੋਹਤਬਾਰ ਵਿਜੇ ਕੁਮਾਰ ਐਮਸੀ, ਸਾਬਕਾ ਐਮਸੀ ਜੁੜੇ ਗਏ, ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵਿਜੇ।
ਇਹ ਜਿਹੜੀ ਮਹਿਲਾ ਹੈਗੀ, ਇਹਦੇ ਕੇਸ ਕੱਟ ਦਿੱਤੇ ਗਏ, ਕਿਹਦੇ ਕੱਟ ਕਾਰਨ ਹੋਇਆ ਹੈਗਾ?
ਕਾਰਨ ਇਹ ਹੋਇਆ ਕਿ ਇਹ ਪਰਸਲਾ ਨਗਰ ਦੀ ਰਹਿਣ ਵਾਲੀ ਹੈ, ਚੰਗੇ ਘਰ ਨੂੰ ਬਿਲੋਂਗ ਕਰਦੀ ਹੈ। ਉਦੋਂ ਬਾਅਦ ਇਹ ਇਹ ਸਾਡੇ ਘਰ ਦੇ ਨੇੜੇ ਕਿਤੇ ਵਿਆਹ ਕੇ ਆਈ ਸੀ, ਮੇਰੀ ਮਗਰਲੀ ਗਲੀ ਦੇ ਅੰਦਰ। ਰਾਜੂ ਬਾਬਾ ਇਹਦੇ ਸਹੁਰੇ ਦਾ ਨਾਮ ਸੀਗਾ, ਚੰਗਾ ਉਹਦਾ ਨਾਮ ਸੀ ਇੱਥੇ। ਉਹਦੇ ਜਿਹੜੇ ਦੋ ਜਵਾਕ ਸੀ, ਉਹਦੀਆਂ ਕੁੜੀਆਂ ਸੀ, ਉਹ ਕਿਤੇ ਅਹਿਮਦਾਬਾਦ ਪਤਾ ਨਹੀਂ ਕਿੱਥੇ ਵਿਆਹੀਆਂ। ਇਹ ਉਹ ਮੁੰਡੇ ਜਦੋਂ ਨਸ਼ੇ ਦੇ ਆਦੀ ਕਰਨ ਲੱਗੇ ਉਹਦੇ ਬਾਬੇ ਦੇ ਮਰਨ ਤੋਂ ਬਾਅਦ, ਤਾਂ ਉਹ ਨਸ਼ੇ ਦੇ ਆਦੀ ਹੋਣ ਤੋਂ ਬਾਅਦ ਉਹਨਾਂ ਨੇ ਮਕਾਨ ਵੇਚਤਾ। ਮਕਾਨ ਮਾਂ ਨੂੰ ਮਜਬੂਰ ਕਰਤਾ ਮਕਾਨ ਵੇਚਣ ਲਈ। ਜਦੋਂ ਮਕਾਨ ਵਿਕ ਗਿਆ ਤਾਂ ਉਹਦੇ ਪੈਸੇ ਖੁਰਦ ਫੁਰਦ ਨਸ਼ੇ 'ਚ ਹੀ ਹੋ ਗਏ। ਅੱਜ ਉਹ ਲੇਡੀ ਜੀ ਮਹੱਲੇ ਦੇ ਮੁਤਾਬਕ ਵੀ ਕਿਸੇ ਅਨਾਥ ਆਸ਼ਰਮ 'ਚ ਕਿਤੇ ਬਾਹਰ ਰਹਿ ਰਹੀ ਹੈ। ਇਹ ਮਹੱਲਾ ਹੀ ਇਹਨੂੰ ਮੇਰੇ ਕੋਲੇ ਲੈ ਕੇ ਆਇਆ ਸੀ ਵੀ ਇਹਦੇ ਨਾਲ ਆਹ ਗੱਲ ਹੋਈ ਹੈ ਵੀ ਇਸ ਵੇਲੇ ਕਿਤੇ ਪਲਾਟ ਦੇ ਵਿੱਚ ਰਹਿ ਰਹੀ ਹੈ। ਇਹਨੂੰ ਫਿਰ ਕਿਸੇ ਨੇ ਕਿਹਾ ਵੀ ਇਹਨੂੰ ਰਾਤ ਬਰਾਤੇ ਕੋਈ ਨੇੜੇ ਤੇੜੇ ਕੋਈ ਛੋਟਾ ਮੋਟਾ ਕਮਰਾ ਯਾਰ ਇਹਨੂੰ ਵਿਚਾਰੀ ਨੂੰ ਕੋਈ ਪਨਾਹ ਦੇ ਦਿਓ ਜਿੰਨੀ ਦੇਰ ਬੈਠੀ ਹੈ। ਇੱਥੇ ਕੋਈ ਘਰ ਹੈਗਾ? ਉਹਨੇ ਵਿਚਾਰੇ ਨੇ ਕਿਹਾ ਵੀ ਚਲੋ ਮੇਰੇ ਇੱਥੇ ਰਾਤ ਕੱਟ ਲਿਆ ਕਰੂਗੀ, ਕਿਉਂਕਿ ਹਾਲਾਤ ਇਹੋ ਜਿਹੇ ਆ ਵੀ ਦਿਨੇ ਵੀ ਬਹੁਤ ਬੁਰਾ ਹਾਲ ਹੁੰਦਾ, ਦਿਨੇ ਵੀ ਲੋਕ ਲੁੱਟੀ ਜਾਂਦੇ ਆ। ਤਾਂ ਵਿਚਾਰੀ ਲੇਡੀ ਦੇ ਦੋ ਛੋਟੇ ਛੋਟੇ ਜਵਾਕ ਆ, ਉਹ ਦੇਖੋ ਆਪਣੇ ਮੂੰਹੋਂ ਹੀ ਬੋਲ ਰਹੇ ਆ, ਉਹਨਾਂ ਨੂੰ ਕੋਈ ਪੜ੍ਹਾਇਆ ਲਿਖਾਇਆ ਤਾਂ ਗਿਆ ਨਹੀਂ। ਜਿਹੜਾ ਪੜ੍ਹਾਈ ਦਾ ਟਾਈਮ ਸੀ ਉਹ ਵਿਚਾਰੇ ਫੁੱਟਪਾਥ 'ਤੇ ਕਰ। ਅਤੇ ਉਹ ਲੇਡੀ ਦੇ ਇਹਨਾਂ ਨੇ ਜਦੋਂ ਆ ਕੇ ਮੁਹੱਲੇ ਵਾਲਿਆਂ ਨੇ ਦੱਸਿਆ ਵੀ ਇਹਦੇ ਜਿਹੜੇ ਬਾਲ ਕੱਟ ਕੇ ਉਹਨਾਂ ਨੇ ਨਸ਼ੇ ਦੀ ਪੂਰਤੀ ਲਈ ਵੇਚ ਦੇਖੋ ਮਕਾਨ ਵੇਚਤਾ। ਮਕਾਨ ਤੋਂ ਬਾਅਦ ਉਹ ਮੰਦਿਰ 'ਚ ਚਲੇ ਗਏ। ਮੰਦਿਰ 'ਤੇ ਜਾਣ ਤੋਂ ਬਾਅਦ ਉੱਥੇ ਉਹਨਾਂ ਨੇ ਬੈਠ ਕੇ ਸ਼ੁਰੂ ਕੀਤਾ ਕੰਮ, ਆਂਢ ਗੁਆਂਢ 'ਚੋਂ ਕਣਕਾਂ ਚੋਰੀ ਸ਼ੁਰੂ ਕੀਤੀਆਂ। ਉਦੋਂ ਬਾਅਦ ਉਹ ਮੁਹੱਲੇ ਵਾਲੇ ਰੌਲਾ ਪਾਇਆ ਕਰਨ, ਫਿਰ ਗੱਲ ਠੱਪ ਹੋ ਜਾ ਕਰੇ। ਫਿਰ ਉਹਨੇ ਮੰਦਿਰ ਦੇ ਘੰਟੇ ਵੇਚਤੇ, ਫਿਰ ਪੱਖੇ ਵੇਚਤੇ, ਫਿਰ ਮੰਦਿਰ ਦੇ ਮੂਰਤੀਆਂ ਦਾ ਸ਼ਿੰਗਾਰ ਵੇਚਤਾ, ਫਿਰ ਲੰਗਰ ਵਾਲੇ ਜਿਹੜੇ ਭਾਂਡੇ ਸੀ ਉਹ ਵੇਚਤੇ, ਇੱਥੋਂ ਤੱਕ ਕਿ ਮੰਦਿਰ ਦਾ ਗੇਟ ਵੀ ਵੇਚਤਾ। ਉਹ ਹੁਣ ਉਦੋਂ ਬਾਅਦ ਕਿਤੇ ਅੱਡ ਰਹਿਣ ਲੱਗ ਗਏ। ਰਾਜਸਥਾਨ ਦੀ ਇਹਨੂੰ ਥੋੜ੍ਹੀ ਭਾਸ਼ਾ ਘੱਟ ਸਮਝ ਆਉਂਦੀ ਹੈ ਵੀ ਕੀ ਹੈ, ਸਾਨੂੰ ਵੀ ਘੱਟ ਸਮਝ ਆਉਂਦੀ ਹੈ। ਪਰ ਫਿਰ ਜਦੋਂ ਇਹਨੇ ਕੱਲ੍ਹ ਰੋ ਰੋ ਕੇ ਕਿਤੇ ਇਹਨੂੰ ਮੈਂ ਆਪਦੇ ਘਰੋਂ ਲੀੜਾ ਕੱਪੜਾ ਲੀੜਾ ਵੀ ਦਿੱਤਾ ਵੀ ਚੱਲ ਯਾਰ ਕੋਈ ਗਰੀਬ ਬੰਦੇ ਆ ਜਿੰਨੀ ਦੇਖੋ ਹੈਲਪ ਆ, ਮੈਂ ਤਾਂ ਹਮੇਸ਼ਾ ਸਮਾਜ ਦੀ ਕੀਤੀ ਹੈ।
ਸਰਕਾਰ ਤਾਂ ਕਹਿੰਦੀ ਅਸੀਂ ਨਸ਼ੇ ਖਤਮ ਕਰਤੇ ਹੈਗੇ।
ਮੈਂ ਉਹੀ ਕਹਿ ਰਿਹਾ, ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ, ਉਹ ਕਹਿੰਦੇ ਜੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ, ਕਰੋੜਾਂ ਰੁਪਏ ਦੇ ਬੋਰਡ ਲਾਤੇ, ਆਹ ਕਰਤਾ ਸੀ, ਉਹ ਕਰਤਾ। ਸਾਢੇ ਤਿੰਨ ਸਾਲ ਹੋ ਗਏ, ਪੌਣੇ ਚਾਰ ਸਾਲ ਦੇ ਲਗਭਗ ਹੋ ਗਏ। ਜਿਹੜਾ ਨਸ਼ਾ ਕਰਦਾ ਬੰਦਾ ਉਹ ਇੱਕ ਅੱਡ ਮੈਟਰ ਆ ਵੀ ਉਹ ਨਸ਼ਾ ਕਰਦਾ, ਉਹ ਨਸ਼ਾ ਲੈ ਕੇ ਕਿੱਥੋਂ ਆ ਰਿਹਾ ਹਜੇ ਤੱਕ ਇਹੀ ਠੱਲ ਨਹੀਂ ਪਿਆ। ਜੇਕਰ ਉਹ ਨਸ਼ਾ ਕਰ ਰਿਹਾ ਬੰਦਾ, ਉਹ ਉਹਦੇ ਨਾਲ ਜੋ ਹੋਈ ਹੈ ਕਿਵੇਂ ਕਰਦਾ ਕਿਵੇਂ ਨਹੀਂ ਕਰਦਾ। ਤੇ ਆਹ ਜਿਹੜੀ ਲੇਡੀ ਜਿਹੜਾ ਉਹਦਾ ਮਗਰ ਇੱਕ ਪਰਿਵਾਰ ਬੈਠਾ, ਉਹਦਾ ਤਾਂ ਕੋਈ ਕਸੂਰ ਨਹੀਂ, ਉਹਦੇ ਮਗਰ ਤਾਂ ਕੋਈ ਝਾਕਦਾ ਹੀ ਨਹੀਂ। ਤੁਸੀਂ ਉਹ ਇਕੱਲੇ ਨਸ਼ੇ ਵਾਲੇ ਨੂੰ ਕਰ ਰਹੇ ਹੋ, ਨਸ਼ਾ ਵਾਲਾ ਜਿਹੜਾ ਫੜਦਾ ਜਾਂ ਕੋਈ ਨਸ਼ਾ ਵੇਚਦਾ ਉਹਨੂੰ ਫੜ ਰਹੇ ਹੋ, ਓਕੇ ਬਹੁਤ ਵਧੀਆ ਕੰਮ ਹੈ। ਪਰ ਜਿਹੜਾ ਉਹਦੇ ਮਗਰ ਇੱਕ ਪਰਿਵਾਰ ਰੋਂਦਾ ਕੁਰਲਾਂਦਾ ਫਿਰਦਾ, ਜਿਹੜੇ ਛੋਟੇ ਛੋਟੇ ਬੱਚੇ, ਇਹਨਾਂ ਬਾਰੇ ਤਾਂ ਕਿਸੇ ਨੇ ਸਰਕਾਰ ਨੇ ਗੌਰ ਹੀ ਨਹੀਂ ਕੀਤਾ। ਵੱਡੇ ਵੱਡੇ ਦਾਅਵੇ ਖੋਖਲੇ ਆ।
ਆਹ ਤਾਂ ਜਿਹੜੀ ਗੱਲ ਹੋਈ ਹੈ, ਇਹ ਤਾਂ ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਜਿਹੜੇ ਕੇਸ ਕੱਟਦੇ ਆ ਲੇਡੀ ਦੇ।
ਮੈਂ ਕਿਹਾ ਜੀ ਇਹ Punjab ਹੀ ਨਹੀਂ ਹਿੰਦੁਸਤਾਨ 'ਚ ਪਹਿਲੇ ਵਾਰੀ ਹੋਇਆ ਕਿ ਬਾਲ ਸ਼ਰਮ ਬਾਲ ਕੱਟ ਕੇ ਆਪਦੇ ਨਸ਼ੇ ਦੀ ਪੂਰਤੀ ਲਈ ਬਾਲ ਕੱਟ ਕੇ ਇੱਕ ਔਰਤ ਦਾ ਜਿਹੜਾ ਸ਼ਿੰਗਾਰ ਹੁੰਦਾ, ਸੁੰਦਰਤਾ ਲੇਡੀਜ਼ ਦੀ ਵਾਲਾਂ ਨਾਲ ਹੀ ਜ਼ਿਆਦਾ ਗਿਣੀ ਗਈ ਆ, ਜੋ ਸਾਡੇ ਪੁਰਾਣੇ ਬਜ਼ੁਰਗ ਕਹਿ ਗਏ ਆ। ਉਸ ਦੇ ਮੁਤਾਬਕ ਤਾਂ ਵਿਚਾਰੀ ਅੱਜ ਜਿਹੜੀ ਕੰਗਲੀ ਨਜ਼ਰ ਆਉਂਦੀ ਚੰਗੇ ਘਰ ਤੋਂ ਰਾਜਸਥਾਨ 'ਚ ਸੀ, ਹੁਣ ਮਾਂ ਪਿਓ ਵੀ ਅੱਗੇ ਹੋ ਸਕਦਾ ਪਿੱਛੋਂ ਗਰੀਬ ਹੋਵੇ, ਤੇ ਹੁਣ ਇਹਦੇ ਹਾਲਾਤ ਤਾਂ ਕੰਗਲੀ ਵਰਗੇ ਬਣੇ ਪਏ ਆ। ਭਾਂਡੇ ਜੇ ਮਾਂਜਦੀ ਹੈ, ਉਹ ਕਿਸੇ ਦੇ ਘਰੇ ਜਾਂਦੀ, ਉੱਥੇ ਜਾ ਕੇ ਕੁੱਟ ਕੇ ਜਿਹੜਾ ਸੌ ਦੋ ਸੌ ਮਿਲਦਾ ਉਹ ਖੋਲ ਕੇ ਲੈ ਜਾਂਦੇ ਆ। ਇਹ ਜੋ ਮੈਨੂੰ ਮਹੱਲੇ ਨੇ ਦੱਸਿਆ ਮੈਂ ਉਹ ਗੱਲ ਕਰ ਰਿਹਾ, ਮੈਂ ਆਪਣੇ ਕੋਲ ਕੁਝ ਨਹੀਂ ਕਹਿ ਰਿਹਾ ਤੁਹਾਨੂੰ।
ਹੁਣ ਜਿਹੜੇ ਲੋਕ ਹੈਗੇ ਨਸ਼ੇੜੀ ਕਹਿ ਲਈਏ ਜਾਂ ਕੋਈ ਇਹੋ ਜਿਹੇ ਲੋਕ ਹੈਗੇ, ਉਹ ਤਾਂ ਬੱਚੇ ਵੀ ਚੋਰੀ ਹੋਈ ਜਾਂਦੇ ਹੈਗੇ, ਲੁੱਟਾਂ ਖੋਹ ਕਰੀ ਜਾਂਦੇ, ਇਹ ਵਿਚਾਰੀ ਪਾਰਕ 'ਚ ਬੈਠੀ ਹੈ।
ਉਹ ਐਸੇ ਗੱਲ ਦਾ ਹੀ ਐਸੇ ਐਸੇ ਗੱਲ ਦਾ ਹੀ ਡਰ ਸੀ, ਐਸੇ ਕਰਕੇ ਮੈਂ ਇੱਥੇ ਆਇਆ ਵੀ ਇਹਨੂੰ, ਐਸੇ ਕਰਕੇ ਮੈਂ ਆਲੇ ਦੁਆਲੇ ਘਰ ਵਾਲਿਆਂ ਨੂੰ ਬੇਨਤੀ ਕਰ ਗਿਆ ਸੀ ਵੀ ਇਹ ਰੋਟੀ ਟੱਪਾ ਦੇ ਦਿਆ ਕਰੋ, ਤੇ ਜਾਂ ਇਹਨੂੰ ਮੈਂ ਕਿਹਾ ਸੀ ਵੀ ਚੱਲੋ, ਪਰ ਇਹ ਮਜ- ਇਹ ਕਹਿੰਦੀ ਮੈਂ ਨਹੀਂ ਜਾਣਾ ਕਿਤੇ, ਮੈਂ ਇੱਥੇ ਹੀ ਰਹੂੰਗੀ, ਇੱਥੇ ਹੀ ਮਰੂੰਗੀ, ਮੈਂ ਆਪਦੇ ਬੱਚਿਆਂ ਨੂੰ ਲੈ ਕੇ ਮਰੂੰਗੀ।
ਹੁਣ ਇਹਨਾਂ ਦਾ ਰੋਟੀ ਪਾਣੀ ਦਾ ਫਿਰ ਕਿੱਥੋਂ ਚੱਲਦਾ ਜੀ?
ਰੋਟੀ ਪਾਣੀ ਆਂਢ ਗੁਆਂਢ ਦੇ ਦਿੰਦਾ। ਸ- ਦੱਸ ਰਿਹਾ ਮੁੰਡਾ ਵੀ ਕਦੇ ਮੈਂ ਕਿਲ੍ਹਾ ਸਾਹਿਬ ਤੋਂ ਲੈ ਕੇ ਆਉਂਦਾ, ਕਦੇ ਮੈਂ ਕਿਤੋਂ ਲੰਗਰ ਤੋਂ ਲੈਣਾ, ਕੋਈ ਇਹਦੇ ਵਰਗੇ ਕੋਈ ਆਲੇ ਦੁਆਲੇ ਕੋਈ ਘਰ ਹੈ, ਉਹ ਰੋਟੀ ਰੋਟੀ ਦੇ ਦਿੰਦੇ ਆ। ਪਾਣੀ ਮੰਗ ਕੇ ਪੀਂਦੇ ਆ, ਪਾਣੀ ਪਿਆ ਦੇਖੋ, ਪਾਣੀ ਵੀ ਮੰਗ ਕੇ ਪੀ ਰਹੇ ਆ। ਇਹ Punjab ਹਾਲਾਤ ਦੇ, Punjab ਸਰਕਾਰ ਦੇ ਹਾਲਾਤ ਹੈ ਜੋ ਸੜਕ ਤੇ ਅ, ਫੁੱਟਪਾਥ ਤੇ ਬੈਠੀ ਹੈ ਸਰਕਾਰ।
ਜਿਹੜਾ Punjab ਮੰਨਿਆ ਜਾਂਦਾ ਸੀ, ਯੋਧਿਆਂ ਦੀ ਧਰਤੀ ਮੰਨਿਆ ਜਾਂਦਾ ਸੀ, ਤੇ ਉੱਥੇ ਹੁਣ ਆਹ ਕੁਛ ਹੋਇਆ ਪਿਆ ਜੀ ਫਿਰ।
ਹਾਂ, ਯੋਧੇ ਤਾਂ ਖਤਮ ਹੋ ਗਏ, ਯੋਧੇ ਤਾਂ ਰਹੇ ਹੀ ਨਹੀਂ, ਤੁਹਾਨੂੰ ਪਤਾ ਹੀ ਹੈ ਹੁਣ। ਹੁਣ ਤਾਂ ਜਿੰਮ ਦਾ ਸਿਸਟਮ ਚੱਲ ਪਿਆ। ਪਹਿਲਾਂ ਹੁੰਦੇ ਸੀ ਭਲਵਾਨੀ, ਗੇੜੇ ਮਾਰਦੇ, ਵੱਟ ਕੱਢਦੇ, ਡੰਡ ਬੈਠਕਾਂ ਮਾਰਦੇ ਪੰਜ। ਅੱਜ ਤਾਂ ਨੌਜਵਾਨ ਤੋਂ ਪੰਜ ਬੈਠਕਾਂ ਡੰਡ ਬੈਠਕਾਂ ਨਹੀਂ ਵੱਜਦੀਆਂ। ਨਸ਼ੇ ਨੇ ਸਾਡਾ Punjab ਖਾ ਲਿਆ। ਮੈਂ ਕਹਿਣਾ ਚਾਹੁੰਦਾ ਵੀ ਪੰਜ ਸਾਲ ਪਹਿਲਾਂ ਕਾਂਗਰਸ ਸਰਕਾਰ ਵੀ ਕੱਟ ਗਈ, ਪੌਣੇ ਚਾਰ ਸਾਲ ਹੋ ਗਏ ਤੁਹਾਡੇ, ਤੁਸੀਂ ਨੌ ਸਾਲਾਂ ਦੇ ਅੰਦਰ ਨਸ਼ੇ ਤੇ ਠੱਲ ਨਹੀਂ ਪਾ ਸਕੇ। ਹੁਣ ਤੁਸੀਂ ਲਗਾਤਾਰ ਇਸ ਤੇ ਯੁੱਧ ਛੇੜਿਆ ਹੋਇਆ। ਮੈਂ ਜਿਹੜੀ ਗੱਲ ਸਹੀ ਹੋਊਗੀ ਮੈਂ ਉਹਨੂੰ ਕਹੂੰਗਾ ਵੀ ਤੁਸੀਂ ਵਧੀਆ ਕੰਮ ਕੀਤਾ, ਪਰ ਜਿਹੜਾ ਕੰਮ ਆ ਯਾਰ ਆਹ ਦੇਖ ਕੇ ਤਾਂ ਰੱਬ ਵੀ ਰੋ ਪਿਆ ਹੋਣਾ ਵੀ ਇਹ ਹਾਲਾਤ ਕਿਹੋ ਜਿਹੇ ਬਣੇ ਪਏ ਆ ਸਾਡੇ Punjab ਦੇ।
ਤੇ ਤੁਸੀਂ ਸੁਣ ਚੁੱਕੋਗੇ ਵੀਰ ਤੋਂ ਵੀ ਜਿਹੜਾ ਔਰਤ ਦਾ ਸ਼ਿੰਗਾਰ ਹੁੰਦਾ ਹੈਗਾ, ਉਹ ਵੀ ਜਿਹੜਾ ਇਹਦੇ ਵਾਲ ਸੀਗੇ ਜਿਹੜੇ ਉਹ ਕੱਟ ਦਿੱਤੇ ਗਏ ਹੈਗੇ, ਉਹ ਵੀ ਨਸ਼ੇ ਦੀ ਪੂਰਤੀ ਲਈ। ਸਾਡੇ ਨਾਲ ਮਹੱਲੇ ਦੀਆਂ ਮਹਿਲਾਵਾਂ ਵੀ ਜੁੜੀਆਂ, ਆਪਾਂ ਗੱਲ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇਹ ਕੀ ਗੱਲ ਹੋਈ ਹੈ ਜਿਹੜੀ ਇਹ ਲੇਡੀਜ਼ ਹੈਗੀ, ਇਹਦੇ ਵਾਲ ਵੀ ਕੱਟੇ ਹੋਏ, ਕਾਰਨ ਕੀ ਹੋਇਆ ਜੀ?
ਸਰ ਨਸ਼ੇ ਪਿੱਛੇ ਨਸ਼ਾ, ਇਹਦਾ ਘਰ ਵਾਲਾ ਨਸ਼ੇ ਕਰਦਾ, ਠੀਕ ਹੈ। ਸਾਨੂੰ ਤਾਂ ਇਸ ਹਾਲਾਤ 'ਚ ਮਿਲੀ ਹੈ ਇਹ। ਅਸੀਂ ਜੋਗੀ ਨਗਰ ਦੇ ਰਹਿਣ ਵਾਲੇ ਹਾਂ, ਠੀਕ ਹੈ। ਚੌਦਾਂ ਬਟਾ ਪੰਜ ਗਲੀ ਹੈ ਮੇਰੀ ਉੱਪਰ ਟਿੱਬੇ ਦੇ ਉੱਤੇ। ਜਦੋਂ ਸਾਨੂੰ ਇਹਦੇ ਬਾਰੇ ਪਤਾ ਲੱਗਿਆ, ਮੇਰੀ ਸਿਸਟਰ ਉਹਨਾਂ ਨੂੰ ਪਤਾ ਲੱਗਿਆ, ਸਕੂਟਰੀ ਲੈ ਕੇ ਲੰਘ ਰਹੀ ਸੀਗੀ, ਇਹ ਕਹਿੰਦੀ ਕੋਈ ਲੇਡੀਜ਼ ਬੈਠੀ ਆ। ਇਹਨੇ ਇਹ- ਇਹਨੇ ਸੋਚ ਪੁੱਛਿਆ ਇਹਨੂੰ, ਫਿਰ ਮੈਂ ਪੁੱਛਿਆ ਕਿੱਥੋਂ ਰਹਿਣ ਵਾਲੀ ਆ, ਇਹਨੇ ਪ੍ਰਤਾਪ ਨਗਰ ਐਡਰੈਸ ਦਿੱਤਾ ਸਾਨੂੰ, ਠੀਕ ਹੈ ਜੀ। ਹਾਂ, ਇਹ ਕਹਿੰਦੀ ਵੀ ਮੇਰੇ ਹਸਬੈਂਡ ਨਸ਼ੇ ਕਰਦਾ, ਨਸ਼ੇ ਦੇ ਵਿੱਚ ਮੰਦਰ ਦੀਆਂ ਚੀਜ਼ਾਂ ਕਾਫੀ ਨੁਕਸਾਨ ਕੀਤਾ, ਵੇਚਿਆ ਵੁਚਿਆ ਨੇ, ਇਹਦੇ ਵਾਲ ਵੀ ਕੱਟਦੇ, ਇਹਨੂੰ ਕੁੱਟਿਆ ਮਾਰਿਆ ਵੀ, ਇਹਦੇ ਕੰਨ 'ਚ ਖੂਨ ਡਿੱਗ ਰਿਹਾ ਸੀਗਾ। ਫਿਰ ਅਸੀਂ ਅ, ਇਲਾਜ ਕਰਵਾਇਆ ਇਹਦਾ, ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਅਸੀਂ ਇਹਦਾ ਇਲਾਜ ਲੂਜ ਕਰਵਾਇਆ। ਰੋਟੀ ਟੁੱਕ ਇੱਥੇ ਹੀ ਦਿੰਦੇ ਰਹੇ ਹਾਂ ਇਹਨੂੰ। ਰਾਤ ਨੂੰ ਅਸੀਂ ਘਰੇ ਲੈ ਜਾਂਦੇ ਸੀ ਬਾਈ, ਕਿਉਂ ਕਹੀਏ ਅੱਜ ਕੱਲ੍ਹ ਤੁਹਾਨੂੰ ਪਤਾ ਕੀ ਕੀ ਹਾਲਾਤ ਹੈ। ਨਿੱਕੀ ਕੁੜੀ ਆਪਣੇ ਝਾਕਦੇ ਆ ਜੀ, ਨਿੱਕੀ ਕੁੜੀ ਅਸੀਂ ਕਿ ਸੱਤਰ ਅੱਸੀ ਸਾਲ ਦੀ ਬੁੜੀ ਨੂੰ ਛੱਡਦੇ ਜੀ, ਇਹ ਤਾਂ ਮੇਰੀ ਬੱਚੀ ਹੈਗੀ, ਠੀਕ ਹੈ।
ਬਹੁਤ ਮਾੜੇ ਹਾਲਾਤ ਹੈ। ਹੂੰ
ਰਾਤ ਨੂੰ ਦਸ ਵਜੇ ਆਉਣਾ, ਗਿਆਰਾਂ ਵਜੇ, ਅਸੀਂ ਇਹਨੂੰ ਫਿਰ ਇਹ ਦਿਮਾਗੀ ਅਪਸੈਟ ਥੋੜ੍ਹੀ ਜਿਹੀ, ਕੁੱਟਮਾਰ ਕਰਕੇ।
ਦੱਸਦੇ ਵੀ ਕੁੱਟਮਾਰ ਕੀਤੀ ਹੈ ਜਾਂ
ਹਾਂਜੀ ਹਾਂਜੀ ਅਸੀਂ ਫਿਰ ਸਰ ਅਸੀਂ ਸਾਨੂੰ ਪਤਾ ਲੱਗਿਆ, ਅਸੀਂ ਇਹਨੂੰ ਨਾਲ ਲੈ ਕੇ ਪ੍ਰਤਾਪ ਨਗਰ ਪਹੁੰਚ ਗਏ ਰਾਜੂ ਵਾਲੇ ਮੰਦਿਰ ਦੇ ਵਿੱਚ। ਸਾਨੂੰ ਉਸਦੀ ਕਹਾਣੀ ਕੋਈ ਪਤਾ ਨਹੀਂ ਸੀ, ਉੱਥੇ ਜਾ ਕੇ ਪਤਾ ਲੱਗੇ ਸਾਨੂੰ।
ਜੇ ਦੇਖਿਆ ਜਾਵੇ ਤਾਂ ਜਿਹੜੇ ਵਾਲ ਹੁੰਦੇ ਹੈਗੇ ਔਰਤ ਦਾ ਸ਼ਿੰਗਾਰ ਹੁੰਦਾ ਹੈਗੇ ਵੀ, ਹਾਂ, ਪਰ ਜਿਹੜੀ ਇਹ ਘਿਨਾਉਣੀ ਹਰਕਤ ਇਹ ਪਹਿਲੀ ਵਾਰੀ ਹੋਈ ਹੈ ਵੀ ਨਸ਼ੇ ਦੀ ਪੂਰਤੀ ਲਈ ਵਾਲ ਕੱਟੇ ਗਏ ਹੁਣ ਜੀ।
ਹਾਂਜੀ, ਸ਼ਿੰਗਾਰ ਜੀ ਬਹੁਤ ਲੰਬੇ ਲੰਬੇ ਵਾਲ ਸੀ ਨਾ ਉਹਦੇ। ਹਾਂ ਹਾਂਜੀ, ਇਹਦੇ ਹਸਬੰਡ ਨੇ ਵਾਲ ਕੱਟਿਆ ਜੀ।
ਤੇ ਪ- ਪ- ਤੁਸੀਂ ਜਾਣਦੇ ਹੋ, ਦੇਖਿਆ ਕਰਿਆ ਕਿ ਨਹੀਂ?
ਨਹੀਂ ਸਰ, ਮੈਂ ਤਾਂ ਉਹਨਾਂ ਦਾ ਹਸਬੈਂਡ ਦੇਖਿਆ ਹੀ ਨਹੀਂਗਾ। ਮੈਂ ਤਾਂ ਅੱਗੇ ਉਹਨਾਂ ਨੂੰ ਕਹਿ ਰਹੀ ਹਾਂ ਵੀ ਮੈਂ ਤਾਂ ਉਹ ਦੇਖਿਆ ਹੀ ਨਹੀਂ ਕਿੱਦਾਂ ਦਾ ਗਾ। ਵੀ ਸੁਣਿਆ।
ਹੁਣ ਨਿੱਕ- ਨਿੱਕੇ ਨਿੱਕੇ ਬੱਚੇ ਹੈਗੇ, ਫਿਰ ਇਹ ਗੁਜ਼ਾਰਾ ਕਿੱਥੋਂ ਹੁੰਦਾ ਇਹਨਾਂ ਦਾ, ਰੋਟੀ ਪਾਣੀ ਕਿੱਥੋਂ ਹੁੰਦਾ?
ਦੇਖੋ ਜੀ, ਕੋਈ ਨਹੀਂ, ਇਹ ਆਪ ਵੀ ਕੋਈ ਕੰਮ ਨਹੀਂ ਕਰ ਸਕਦੀ, ਸਰੀਰ ਕੰਬਦਾ ਸਾਰਾ ਇਹਦਾ, ਕਿਉਂਕਿ ਸਾਰਾ ਦਿਨ ਇਹਨੇ ਆਪਣੇ ਅਹ, ਦਿਮਾਗੀ ਸੈੱਟ ਜਿਵੇਂ ਬੋਲੀ ਜਾਣਾ, ਠੀਕ ਹੈ। ਬਸ ਇਹ ਗਲੀ ਵਾਲੇ ਜਿਵੇਂ ਇਹ ਲੇਡੀ ਜਾਂ ਜਵਾਨ ਲੇਡੀ ਜਾਂ ਸਾਰੀ ਗਲੀ ਵਾਲੇ ਸਾਡੇ ਹੋ ਕੇ ਕੋਈ ਰੋਟੀ ਦੇ ਗਿਆ, ਕੋਈ ਚਾਹ ਦੇ ਗਿਆ, ਐਵੇਂ ਕਰ ਦਿੰਦੇ ਆ ਜੀ।
ਪਹਿਲਾਂ ਕਿਲਾ ਸਾਹਿਬ ਤੋਂ ਲੈ ਕੇ ਆਉਂਦੇ ਸੀ।
ਹਾਂ, ਬੇਟਾ ਕਿਲ੍ਹਾ ਸਾਹਿਬ ਜਾਂਦਾ ਸੀਗਾ ਜਾਂ ਮੰਦਰਾਂ 'ਚ ਜਾਂਦਾ ਸੀਗਾ, ਬੱਚਾ ਮੰਗ ਮੁੰਗ ਲਿਆਂਦਾ ਸੀਗਾ।
ਅੱਛਾ,
ਦੋ ਫੁਲਕੇ ਹੋਣ, ਤਿੰਨ ਫੁਲਕੇ, ਮਾੜਾ ਮੋਟਾ ਜਿਵੇਂ ਟਾਈਮ ਪਾਸ ਕਰ ਲੈਂਦੇ ਸੀ। ਆਹ ਦਿਸਦਾ ਜੀ, ਇਹ ਨਸ਼ੇ ਕਰਕੇ ਹੋਇਆ ਸਾਰਾ ਕੁਛ।
ਧੰਨਵਾਦ ਜੀ। ਤੇ ਇਹ ਸਨ ਮਹੱਲਾ ਵਾਸੀ ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਇਹ ਬੱਚੇ ਹੈਗਾ ਜਾਂ ਔਰਤ ਬੈਠੀ ਹੈਗੀ, ਇਹ ਅਪਸੈਟ ਹੈ ਕਿਉਂਕਿ ਇਹਨੂੰ ਜਿਹੜੀ ਇਹਦੇ ਪਤੀ ਵੱਲੋਂ ਨਸ਼ਾ ਕ- ਕ- ਕਰਦਾ ਹੈਗਾ ਤੇ ਉਹਨੇ ਕੁੱਟਮਾਰ ਕੀਤੀ ਹੈਗੀ, ਇੱਥੋਂ ਤੱਕ ਕਿ ਨਸ਼ੇ ਦੀ ਪੂਰਤੀ ਲਈ ਇਹਦੇ ਵਾਲ ਵੀ ਕੱਟ ਦਿੱਤੇ ਗਏ ਹੈਗੇ। ਇਹ ਦੋ ਬੱਚੇ, ਛੋਟੇ ਛੋਟੇ ਬੱਚੇ ਜਿਹੜੇ ਇਹ ਇਸ ਪਾਰਕ ਵਿੱਚ ਬਹਿ ਕੇ ਜਾ ਕੇ ਇੱਥੇ ਪਾ- ਜਿਹੜਾ ਗਰਾਊਂਡ ਹੈਗਾ ਇਹਦੇ ਵਿੱਚ ਬੈਠ ਕੇ ਆਪਣਾ ਗੁਜ਼ਾਰਾ ਕਰ ਰਹੀ ਹੈਗੀ ਤੇ ਜਾਂ ਇਹ ਮਹੱਲਾ ਵਾਸੀ ਆ ਜਿਹੜੇ ਇਹ ਚਾਹ ਪਾਣੀ ਦਿੰਦੇ ਹੈਗੇ।
ਕੋਈ ਬਾਤ ਨਹੀਂ, ਆਪ ਹੌਸਲਾ ਰੱਖੋ, ਸਭ ਕੁਝ ਹੋ।
ਪਰ ਇਹ ਜੇ ਦੇਖੀਏ, ਇੱਕ ਵਿਅਕਤੀ ਨੇ ਨਸ਼ੇ ਦੀ ਪੂਰਤੀ ਦੇ ਲਈ ਤੇ ਆਪਣੀ ਪਤਨੀ ਦੇ ਇਹ ਜਿਹੜੇ ਵਾਲ ਸੀ ਉਹ ਕੱਟ ਕੇ ਵੇਚ ਦਿੱਤੇ ਗਏ ਤੇ ਇਹਦੀ ਕੁੱਟਮਾਰ ਕੀਤੀ ਹੈਗੀ ਤੇ ਇਹ ਇੱਕ ਪਾਗਲਾਂ ਵਾਂਗ ਬਣੀ ਹੋਈ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.